ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸੋ Australia study visa ਨੂੰ ਲੈ ਕੇ ਮਹੱਤਵਪੂਰਨ ਜਾਣਕਾਰੀ ਸਨੇਹਾ ਮੈਡਮ ਸਾਡੇ ਨਾਲ ਸਾਂਝੀ ਕਰਨਗੇ ਦਾ visa ਆਫਿਕ ਤੋਂ। ਰੂਲਸ Australia ਦੇ ਵਿੱਚ ਬਦਲੇ ਨੇ, ਉਸ ਤੋਂ ਬਾਅਦ ਨਵੇਂ ਰੂਲਸ ਇੰਪਲੀਮੈਂਟ ਹੋਣੇ ਸ਼ੁਰੂ ਹੋ ਗਏ ਨੇ। ਸੋ ਫੰਡਸ, documents, ਇਹਨਾਂ ਦੀ ਵੈਰੀਫਿਕੇਸ਼ਨ ਨਾਲ ਜੁੜੇ ਬਹੁਤ ਮਹੱਤਵਪੂਰਨ ਅਪਡੇਟ ਹੈ ਜਿਹੜੇ ਸਨੇਹਾ ਮੈਮ ਸਾਡੇ ਨਾਲ ਸਾਂਝੇ ਕਰਨਗੇ। ਸੋ ਬਹੁਤ ਸਵਾਗਤ ਹੈ ਜੀ, ਮੈਂ ਚਾਹੂੰਗਾ ਕਿ ਪੂਰਾ ਵਿਸਥਾਰ ਦਿਓ।
ਸੋ Australia study visa 2026 ਦੇ ਜਿਹੜੇ ਚੇਂਜਸ ਤੋਂ ਬਾਅਦ ਹੁਣ ਰੂਲਸ ਵੀ ਇੰਪਲੀਮੈਂਟ ਹੋਣੇ ਸਟਾਰਟ ਹੋ ਗਏ ਆ। ਸੋ ਰੂਲ ਸੀਗਾ ਕਿ ਹੁਣ ਡਾਕੂਮੈਂਟੇਸ਼ਨ ਦੀ ਵੈਰੀਫਿਕੇਸ਼ਨ ਵੀ ਹੋਏਗੀ ਔਰ ਸਟੂਡੈਂਟਸ ਦੀ ਇੰਟਰਵਿਊ ਵੀ ਹੋਏਗੀ। ਸੋ ਇੰਟਰਵਿਊ ਦਾ ਸੈਸ਼ਨ ਸਟਾਰਟ ਹੋ ਚੁੱਕਾ ਵਾ। ਸੋ ਇਸ ਦੇ ਵਿੱਚ ਇੱਕ ਬੜਾ ਪਲੱਸ ਪੁਆਇੰਟ ਆ ਕਿ ਹੁਣ ਜਿਹੜੇ genuine ਸਟੂਡੈਂਟ ਆ, ਉਹ ਸਫਰ ਨਹੀਂ ਕਰੂਗੇ, ਕਿਉਂਕਿ ਨਵੰਬਰ ਦੇ ਵਿੱਚ ਜਿਹੜੀਆਂ ਰਿਫਿਊਜ਼ਲਸ ਆਈਆਂ, ਉਹਨਾਂ ਦੇ ਵਿੱਚ ਕੁਝ ਅੱਛੇ ਪ੍ਰੋਫਾਈਲਸ ਵੀ ਸਫਰ ਹੋਏ ਆ। ਸੋ ਅਗਰ ਤੁਹਾਡਾ ਡਾਕੂਮੈਂਟੇਸ਼ਨ ਸਹੀ ਹੈਗੀ ਆ, ਤੁਹਾਨੂੰ ਹਰ ਚੀਜ਼ ਆਪਣੀ ਅਪਡੇਟ ਪਤਾ ਹੈਗੀ ਆ, ਤਾਂ ਤੁਸੀਂ ਬਿਲਕੁਲ ਵੀ ਲੈਕ ਨਹੀਂ ਕਰੋਗੇ। ਸੋ ਜਿਹੜੇ ਸਟੂਡੈਂਟਸ ਪੈਕੇਜਸ ਦੇ ਵਿੱਚ ਕਰਦੇ ਆ ਜਾਂ ਉਹਨਾਂ ਨੂੰ ਆਪਣੇ ਏਜੰਟ ਤੋਂ ਪ੍ਰੋਪਰ ਅਪਡੇਟ ਨਹੀਂ ਹੁੰਦੀ, ਉਹਨਾਂ ਨੂੰ ਹੀ ਪ੍ਰੋਬਲਮ ਆਉਂਦੀ ਆ। ਸੋ ਕੋਸ਼ਿਸ਼ ਕਰਿਆ ਕਰੋ, ਜਿਨ੍ਹਾਂ ਨਾਲ ਵੀ ਅਪਲਾਈ ਕਰ ਰਹੇ ਹੋ, ਔਨ the first ਡੇ ਹਰ ਚੀਜ਼ ਲਈ ਟਰਾਂਸਪੇਰੈਂਟ ਹੋਣਾ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਤੁਹਾਡਾ ਫਿਊਚਰ ਆ, ਤੁਹਾਡੀ ਪ੍ਰੋਫਾਈਲ ਆ। ਐਂਡ ਮੋਰ ਓਵਰ ਹੁਣ ਤਾਂ ਇੰਨੇ ਚੈਨਲਸ ਹੈਗੇ ਆ ਤੁਹਾਨੂੰ ਅਪਡੇਟ ਦੇਣ ਲਈ। ਹੁਣ ਸਟੂਡੈਂਟਸ ਅਵੇਅਰ ਆ ਕਿ ਕਿਹੜਾ ਪ੍ਰੋਫਾਈਲ ਅਸੈਪਟੇਬਲ ਆ, ਕਿਹੜਾ ਨਹੀਂ ਆ। ਸੋ ਆ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਕੋਈ ਸਵਾਲ ਹੈ ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.